ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਸ਼ੁਭਦੀਪ ਦੀਆਂ ਮਸਤੀਆਂ, ਸ਼ੁਭਦੀਪ ਇਸ ਵਕਤ ਪੂਰਾ ਮਸਤੀ ਚ ਆਇਆ।
ਟੋਪੀ ਲਾ ਦੋ, ਲਾ ਦੋ ਟੋਪੀ।
ਇਧਰ ਸੁਮਨਦੀਪ ਕੌਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਧਰ ਸੁਖਵਿੰਦਰ ਕੌਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਧਰ ਸੰਦੀਪ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਪਕੌੜੇ ਖਾ ਕੇ ਮਸਤ ਹੋ ਗਏ, ਮਾਂ ਪੁੱਤ ਮਸਤੀ ਚ ਆਏ ਹੁਣ।
ਬੜੇ ਦਿਨ ਹੋ ਗਏ ਇਹਨਾਂ ਨੂੰ ਪਕੌੜੇ ਖਾ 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 ਢਿੱਡ ਵੱਡਾ ਹੋ ਗਿਆ, ਮੇਰਾ ਆਪਣਾ ਹੋ ਗਿਆ।
ਮੋਟੇ ਹੋ ਗਏ ਪਕੌੜੇ ਖਾ ਖਾ ਕੇ।
ਆਹੋ।
ਮੈਨੂੰ ਵੀ ਮੰਮੀ ਮੋਟੀ ਹੋ ਗਈ ਤੂੰ, ਮੈਂ ਕਿੱਥੇ ਲੱਗਣ।
ਤੇ ਅੱਜ ਕੁੜੀ ਨੂੰ ਲੈਣ ਆਏ ਆ। ਕੁੜੀ ਆਈ ਫੇਰਾ ਫੇਰਾ ਪਾਉਣਾ ਦੇ ਕੀ ਆਂਦੇ,
ਲੈ ਕੇ ਆਏ ਹੁਣ, ਲੈਣ
ਲੈ ਕੇ ਆਏ ਕੱਲ।
ਪਹਿਲਾਂ ਹੀ ਲੈ ਕੇ ਆਏ ਸੀ ਕੱਲ, ਤੇ ਬੜੇ ਦਿਨ ਉਹਨੇ ਰਹਿ ਲਿਆ ਤੇ ਅੱਜ ਲੈਣ ਆਏ ਆ।
ਆਏ ਅੱਜ ਕੱਲ ਤੇ ਅੱਜ ਇਹ ਲੈਣ ਆਏ। ਬੜੇ ਦਿਨ ਕਿੱਥੋਂ ਰਹਿ ਲਿਆ, ਰਾਤ ਹੀ ਰਿਹਾ ਰਿਹਾ।
ਤੇ
ਹੁਣ ਨੀ ਇੰਨਾ ਇੰਨੇ ਦਿਨ ਰਹਿਣ ਦਿੰਦੇ।
ਹੂੰ ਅਸਲ 'ਚ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ, ਨਨਾਣਾ ਵਾ, ਤੇ ਉਹ ਬਾਹਰੋਂ ਆਈਆਂ ਵਾ, ਉਹਨਾਂ ਨੇ ਚੱਲ ਜਾਣਾ ਕੱਲ ਪਰਸੋਂ, ਇਹ ਕਰਕੇ ਛੇਤੀ ਛੇਤੀ 'ਚ ਕੰਮ ਹੋਇਆ।
ਨਾਲੇ ਪ੍ਰਾਹੁਣੇ ਨੇ ਚੱਲ ਜਾਣਾ।
ਪਹਿਲਾਂ ਅਸੀਂ ਕੱਲ ਲੈ ਕੇ ਆਏ ਤੇ ਅੱਜ ਉਹ ਲੈਣ ਆ ਗਏ, ਤੇ ਇਹ ਚੱਕਰ ਸੀ।
ਨਾਲੇ ਪ੍ਰਾਹੁਣੇ ਦੀ ਵੀ ਛੁੱਟੀ ਥੋੜੀ ਆ ਨਾ, ਉਹ ਕਹਿੰਦੇ ਚੱਲ ਹੁਣ ਘੁੰਮ ਫੇਰ ਲਵਾਂਗੇ।
ਹਾਂ, ਤੇ ਪ੍ਰਾਹੁਣਾ ਵੀ ਕੈਨੇਡਾ, ਉਹਨੇ ਵੀ ਚੱਲ ਜਾਣਾ ਵਾ ਥੋੜ੍ਹੇ ਦਿਨਾਂ ਤੱਕ, ਉਹਦੀ ਵੀ ਛੁੱਟੀ ਥੋੜ੍ਹੀ, ਇਹ ਕਰਕੇ ਫਿਰ ਜਿਹੜੇ ਵਿਆਹ ਦੇ ਕੰਮ ਆ, ਕਾਰ ਵਿਹਾਰ ਆ, ਇਹ ਛੇਤੀ ਛੇਤੀ 'ਚ ਹੋ ਰਹੇ ਆ। ਤੇ ਭਾਬੀ ਕੋਈ ਗੱਲਬਾਤ ਕਰਨਾ ਚਾਹੋਗੇ?
ਗੱਲਬਾਤ ਕਾਹਦੀ ਵੀ ਮਹੀਨਾ ਹੀ ਹੋ ਚੱਲਿਆ ਵਾ, ਕਦੀ ਆ ਗਏ ਕਦੀ ਚਲ ਗਏ, ਵਾਂਢਾ ਹੀ ਲੰਬਾ ਜਿਹਾ ਹੋਇਆ ਸਾਡਾ ਹੁਣ, ਵਾਂਢਾ ਹੀ ਨਹੀਂ ਮੁੱਕਣ ਡਿਆ।
ਵਾਂਡਾ ਹੀ ਨਹੀਂ ਮੁੱਕਣ ਡਿਆ।
ਅੱਜ ਚਲੋ ਲਾਸਟ ਵਾ, ਅਸੀਂ ਆਖਿਆ ਇਹ ਵੀ ਭਗਤਾ ਹੀ ਜਾਈਏ। ਆਂਦੇ ਜ਼ਰੂਰ ਆਇਓ ਜ਼ਰੂਰ ਆਇਓ,
ਨਾਲੇ ਆਉਣਾ ਬਣਦਾ ਵੀ।
ਨਾਲੇ ਬਣਦਾ ਵੀ ਵੀ ਸਾਰੇ ਕੰਮ ਹੁਣ ਕੋਈ ਓਪਰੀ ਗੱਲ ਨਹੀਂ, ਸਾਡੀ ਆਪਣੀ ਕੁੜੀ ਆ ਵਿਚਾਰੀ, ਤੇ ਇਹਨਾਂ ਦੀ ਵੀ ਟੈਨਸ਼ਨ ਲਿਓ ਆ। ਵਿਆਹ ਜਿਹਦਾ ਕਰਕੇ ਥੋੜਾ ਜਿਹਾ ਹੋ ਗਿਆ ਸੀ, ਤੇ ਦੇ ਤੇਰੇ ਤੇ ਵੀਡੀਓ ਵੀਡੀਓ ਆਉਣਗੀਆਂ ਹੁਣ।
ਹੂੰ ਇਹ ਕਹਿੰਦੀਆਂ ਹੀ ਆ, ਕਰਦੀਆਂ ਨਹੀਂ ਹੁੰਦੀਆਂ।
ਹਾਂ ਨਹੀਂ, ਅਸੀਂ ਕਰਾਂਗੇ ਵੀ।
ਇਹਨਾਂ ਦਾ ਝਾੜੂ ਪੋਚਾ ਨਹੀਂ ਮੁੱਕਦਾ ਤੇ ਵੀਡੀਓ ਕੀ ਬਣਾਉਣੀ ਇਹਨਾਂ।
ਆ ਝਾੜੂ ਪੋਚੇ ਹੁਣ ਅੱਧਾ ਦਿਨ ਵੱਡੇ ਹੋ ਗਏ, ਅੱਗੇ ਧੂੜਾਂ ਧਾੜਾਂ ਪੈਂਦੀਆਂ ਸੀ, ਬਾਰਾਂ ਇੱਕ ਵਜੇ ਨਾਲ ਵਿਹਲੇ ਹੋਈਦਾ, ਉਦੋਂ ਮੁੜ ਕੇ ਆਖੀਦਾ ਘੜੀ ਰੈਸਟ ਕਰ ਲਈਏ ਤੇ ਚੱਲ। ਹੁਣ ਦਿਨ ਵੈਸੇ ਵੱਡੇ ਹੋ ਗਏ ਆ, ਹੁਣ ਕਰਾਂਗੇ।
ਨਹੀਂ ਹੁਣ ਫਰਕ ਪੈ ਜਾਣਾ ਵਾ।
ਤੁਸੀਂ ਸਾਨੂੰ ਪਹਿਲਾਂ ਵਰਗਾ ਹੀ ਆਪਣਾ ਪਿਆਰ ਦੇਣਾ ਵਾ, ਜਿੱਦਾਂ ਅੱਗੇ ਦਿੰਦੇ ਰਹੇ ਜੇ, ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਣਾ ਸਾਡੇ ਨਾਲ। ਕਮੈਂਟਾਂ 'ਚ ਜ਼ਰੂਰ ਦੱਸਣਾ ਅਸੀਂ ਮਾਂ ਪੁੱਤ ਕਿੱਦਾਂ ਦੇ ਲੱਗਣ ਡੇ।
ਤੁਸੀਂ ਮਾਂ ਪੁੱਤ ਵੱਖਰੇ ਹੀ ਲੱਗਦੇ ਜੀ।
ਮੋਟੇ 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 ਅਸੀਂ ਤਾਂ ਹੀ ਵੱਖਰੇ ਬੈਠੇ।
ਤਾਂ ਹੀ ਵੱਖਰੇ ਬੈਠੇ ਆ। ਪੂਰੀ ਮਸਤੀ 'ਚ ਆਏ ਆ ਕਿ ਦੋਵੇਂ ਉਹ ਵੀ ਟੇਬਲ ਮਲ ਕੇ ਬੈਠਾ ਤੇ ਕੁਰਸੀ ਮਲ ਕੇ ਬੈਠੀ ਮੈਂ।
ਆਏ ਬੱਚੀ ਜਾਏ ਆਈ ਪਕੌੜੇ ਖਾਦੇ ਪਨੀਰ ਵਾਲੇ ਆਈ, ਗੋਭੀ ਵਾਲੇ ਆਪਾਂ।
ਆ ਜਾ, ਤੂੰ ਚਲ ਗਈ ਆ, ਸੰਗ ਗਈ ਆ।
ਨਹੀਂ, ਮੈਂ ਜਾਵਾਂ ਥੱਲੇ।
ਆਜੋ ਚੱਲੀਏ।
ਹੈ ਬਹਿ ਜਾ, ਆਓ ਉੱਥੇ।
ਕੀ ਕਰਨਾ ਬਹਿ ਆ ਜਾ, ਬਹਿ ਜਾ ਇੱਥੇ ਸਾਹਮਣੇ।
ਇਹ ਤਾਂ ਸੰਦੀਪ ਕੌਰ, ਸੰਦੀਪ ਕੌਰ ਗੱਲਬਾਤ ਕਰ ਕੋਈ।
ਮੈਨੂੰ ਆਉਂਦੀ ਨੀ ਕੋਈ ਗੱਲ।
ਨਹੀਂ ਆਉਂਦੀ ਕੋਈ ਤੇ ਕਰ
ਸੁਣਾ ਦੇ ਕੋਈ।
ਕੋਈ ਸੁਣਾ,
ਅੱਗੇ ਗੱਲਾਂ ਕਿੰਨੀਆਂ ਪਾਈਆਂ ਨੇ।
ਦੱਸ ਕੋਈ ਵਿਆਹ ਦੀ ਦੱਸ ਦੇ ਕੋਈ, ਕਿੰਨੇ ਪਕੌੜੇ ਖਾਦੇ ਕਿੰਨੇ।
ਆਹੋ, ਉਹ ਵੇਖੋ ਅਸੀਂ ਗਿੱਧੇ ਪਾਉਂਦੇ।
ਸ਼ੁਭਦੀਪ ਦੀਆਂ ਮਸਤੀਆਂ ਤੇ ਬਹੁਤ ਵੇਖੋ ਤੁਸੀਂ ਸ਼ੁਭਦੀਪ ਦੀਆਂ ਮਸਤੀਆਂ।
ਐ ਕੋ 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 ਕਰੀ ਆ ਆ ਗਿੱਧੇ ਪਾ ਦੋ ਗਿੱਧੇ।
ਗਿੱਧਾ ਪਾ ਕੇ ਦੱਸ ਦੋ, ਗਿੱਧਾ ਪਾਉਣਾ ਆਉਂਦਾ?
ਹਾਏ।
ਸ਼ੁਭਦੀਪ ਬੜਾ ਖੁਸ਼ ਰਹਿੰਦਾ ਆਉਣ ਜਾਣ ਚ।
ਆਹੋ, ਵਾਂਢਿਆਂ 'ਚ ਬੜਾ ਖੁਸ਼ ਵਾ।
ਵਿਆਹ 'ਚ ਤੇ ਬਿਮਾਰ ਹੀ ਹੋ ਗਿਆ ਸੀ ਇਹ,
ਤੇ ਹੁਣ ਬੜਾ, ਹਾਂ,
ਹੁਣ ਠੀਕ ਹੈ ਥੋੜਾ ਜਿਹਾ।
ਹੁਣ ਥੋੜਾ ਠੀਕ ਵਾ।
ਹੁਣ ਚਾਅ ਹੀ ਬੜਾ ਵੀ ਆਪਾਂ ਰੋਜ਼ ਆਉਂਦੇ ਆ, ਰੋਜ਼ ਜਾਂਦੇ ਆ।
ਤੇ
ਕੱਲ ਵੀ ਗਿਆ ਸੀ ਘੁੰਮਣ ਤੇ ਅੱਜ ਵੀ, ਤੇ ਬਸ ਗੱਡੀ 'ਚ ਹੀ ਰਹਿੰਦਾ।
ਆਹ
ਇਹ ਕੰਮ 'ਚ ਤੇ ਬੜਾ ਖੁਸ਼ ਰਹਿੰਦਾ।
ਘਰ ਸਤਾਉਂਦਾ ਰਹਿੰਦਾ ਰੋਂਦਾ।
ਇਹਨੂੰ ਲੈ ਕੇ ਤੁਰੇ ਰਹੋ ਤੇ ਫੇਰ ਬੜਾ ਖੁਸ਼ ਰਹਿੰਦਾ ਤੇ
ਹਾਂ, ਤੇ ਘਰ ਸਤਾਉਂਦਾ ਏ।
ਘਰ ਸਤਾਉਂਦਾ ਦਾ ਚੀਕਾਂ ਮਾਰਦਾ ਵੀ ਘਰ ਫਿਰ ਉਹ ਕੰਮ ਲੱਭਦਾ।
ਬਾਹਰ ਲਿਆ ਦੋ, ਬਾਹਰ। ਆਹੋ, ਤੁਹਾਡੀਆਂ ਗੱਲਾਂ ਹੋਣ ਡਈਆਂ ਵਾ, ਸ਼ਿਕਾਇਤਾਂ ਲੱਗਣ ਡਈਆਂ ਤੁਹਾਡੀਆਂ।
ਇੱਧਰ ਰਮਾਨਦੀਪ ਸਿੰਘ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ? ਸਤਿ ਸ੍ਰੀ ਅਕਾਲ।
ਵਧੀਆ, ਤੁਸੀਂ ਸੁਣਾਓ?
ਇੱਧਰ ਸਾਹਿਬ, ਸਾਹਿਬ ਸਿੰਘ ਹੈ, ਸਾਹਿਬ ਸਿੰਘ।
ਗੁਰਸਾਹਿਬ ਸਿੰਘ।
ਇਹ ਮੁੰਡੇ ਜ਼ਿੰਮੇਵਾਰ ਨੇ, ਸਮਾਨ ਸਮੂਨ ਇੱਧਰੋਂ ਉੱਧਰੋਂ ਲਿਆਉਣ 'ਚ ਇਹ ਬੜੀ ਹੈਲਪ ਕਰਦੇ ਆ।
ਆਡੀਆਂ ਦੇਵੀਆਂ।
ਤੇ ਸਾਡੀਆਂ ਦੇਵੀਆਂ ਆ ਗਈਆਂ ਤੇ
ਸਤਿ ਸ਼੍ਰੀ ਅਕਾਲ ਜੀ। ਹੈਲੋ।
ਇਹ ਦੇਵੀਆਂ ਸਾਡੀਆਂ, ਸਾਡਾ ਖਰਚਾ,
ਆਹ
ਇਹ ਭਣੇਵੀਆਂ। ਤੇ ਇੱਧਰ ਬਾਲ ਬੱਚਾ।
ਇਹਨੂੰ ਫੜਾ ਬੋਤਲ ਫੜਾ। ਆਈ ਆਈ ਆਈ।
ਇੱਧਰ ਅਰਮਾਨ ਸੁਣਾਏਗਾ ਕੋਈ ਗੱਲਬਾਤ?
ਚਲੋ ਨੀ ਘੱਟ ਕੇ ਫੇਰ ਫਿਰ ਉਹਨਾਂ ਨੇ ਕਹਿਣਾ।
ਗੱਲਬਾਤ ਕਾਦੀ ਸੁਣਾਉਣੀ, ਥੱਕੇ ਆ।
ਥੱਕ ਤਾਂ ਨਹੀਂ ਗਿਆ ਹੈ?
ਥੱਕ ਕੇ ਘੁੰਮ ਘੁੰਮ ਕੇ।
ਚੰਗਾ ਸਗੋਂ ਪਕੌੜੇ ਪਚ ਜਾਣਗੇ। ਹੈਂ?
ਉਹ ਘੱਟ ਕੇ ਦੇਣ ਡਿਆ।
ਸੁਣਾ ਤੂੰ ਵੀ ਸਾਹਿਬ, ਗੱਲ ਸੁਣਾ ਕੋਈ।
ਪੇਪਰ ਕਿੱਦਾਂ ਦਾ ਗਿਆ? ਪੇਪਰ ਦੇ ਕੇ ਆਇਆ? ਬੜਾ ਵਧੀਆ ਗਿਆ।
ਉਧਰ ਬੀਬੀਆਂ ਭੈਣਾਂ ਦੀ ਵੀ ਲੈ ਲਓ, ਸਾਡੀਆਂ ਬੀਬੀਆਂ ਭੈਣਾਂ
ਪਾਣੀ ਪੀ ਜਾਂਦੇ ਆ।
ਇੱਧਰ ਸਾਡੀਆਂ ਸੰਗਤਾਂ ਬੈਠੀਆਂ
ਸਭ ਇੰਜੋਏ ਕਰਨ ਡਈਆਂ ਪਕੌੜੇ ਖਾ ਕੇ।
ਚਾਹ ਪਾਣੀ ਪੀ ਕੇ।
ਹੋ ਜਾ ਖੜੇ ਹੋਇਆ।
ਤੇ
ਰੇੜ ਲੈਂਦਾ ਵਾ।
ਆਂਟੀ ਕੋਈ ਗੱਲਬਾਤ ਕਰਨੀ ਚਾਹੋਗੇ?
ਗੱਲਬਾਤ ਭਰਾਵਾ, ਸਾਡਾ ਘਰਾਂ ਦਾ ਟਾਈਮ ਹੋ ਚੱਲਿਆ ਵਾ।
ਹੈਂ?
ਸਾਡੇ ਕੋਲ ਇਹੋ ਹੀ ਹੋਣੀ।
ਧਾਰਾਂ ਦਾ ਟਾਈਮ ਹੋ ਗਿਆ ਵਾ,
ਆਂਟੀ ਦੀ ਇੱਕੋ ਗੱਲ ਆਉਂਦੀ ਆ।
ਸਾਡੀਆਂ ਤੇ ਗਈਆਂ ਚੋਣ ਵਾਲੀਆਂ।
ਕਈਆਂ ਦੇ ਬੱਚਿਆਂ ਦਾ ਟਾਈਮ ਹੋ ਗਿਆ, ਕਈਆਂ ਦਾ ਧਾਰਾਂ ਦਾ ਹੋ ਜਾਣਾ। ਆਂਟੀ ਤੂੰ ਤਾਂ ਗਾਈਆਂ ਗਾਈਆਂ ਕਰਕੇ ਮੈਨੂੰ ਵੀ ਡਰਾ ਦਿੰਦੀ।
ਇੱਧਰ ਵੀ ਫਿਕਰ ਪੈ ਜਾਂਦਾ ਵਾ।
ਮੈਨੂੰ ਆਪਣੀਆਂ ਗਾਈਆਂ ਦਾ ਹੀ ਚੇਤਾ ਆ ਜਾਂਦਾ ਵਾ। ਬਹੁਤ ਚੇਤਾ ਜਿਹਾ ਭੁੱਲਾ ਹੀ ਪਕੌੜੇ ਖਾ ਕੇ ਘੜੀ ਬੈਠੇ।
ਠੀਕ ਆ, ਮੈਂ ਨਹੀਂ ਹੁਣ ਚੇਤਾ ਕਰਾਂ।
ਹਾਂ, ਹੁਣ ਨਾ ਚੇਤਾ ਕਰਾਇਓ।
ਪਕੌੜੇ ਦਿਮਾਗ ਨੂੰ ਚੜੇ
ਹੁਣ ਬਸ ਨਾਨ ਵੱਲ ਧਿਆਨ ਰੱਖੋ ਵੀ ਨਾਨ ਕਦੋਂ ਲੱਗਣਗੇ।
ਲਿਫਾਫੇ ਚ ਪਾਉਣੇ ਖਾਣੇ ਆ।
ਨਹੀਂ ਖਾਣੇ ਆ, ਪਹਿਲੋਂ ਖਾਵਾਂਗੇ ਨਾ, ਪਹਿਲੋਂ ਪੇਟ ਪੂਜਾ ਫੇਰ ਕੰਮ ਦੂਜਾ।
ਵਾਜਣਗੇ ਤੇ ਲਿਫਾਫੇ 'ਚ ਵੀ ਪਾ ਲਾਂਗੇ, ਉਹਨਾਂ ਨੇ ਕੀ ਕਰਨਾ ਵਿਹਲਿਆਂ ਨੇ।
ਹਾਂ,
ਇਹ ਵੀ ਗੱਲ ਸਹੀ ਆ।
ਇਧਰ ਮੁੰਡਾ ਫਰੂਟ ਲੈ ਕੇ ਜਾਂਦਾ ਹੋਇਆ।
ਨਹੀਂ ਰਾਤ
ਕਟਿੰਗ ਹੋ ਗਿਆ ਸਾਰਾ।
ਘਰ ਨਹੀਂ ਕੋਈ ਵੀ ਹੈਗਾ।
ਇੱਧਰ ਕਾਕੇ ਹੁਣੀ। ਕੀ ਨਾਂ ਤੇਰਾ?
ਗੁੰਮਾ ਸਿੰਘ।
ਹੈ?
ਗੁੰਮਾ ਸਿੰਘ।
ਗੁਰਮਨ ਸਿੰਘ।
ਗੁਰਮਤ।
ਕਿੱਥੇ ਪੜ੍ਹਦਾ ਹੈ?
ਬਸ।
ਸਕੂਲ ਦਾ ਨਾਮ ਦੱਸਣਾ।
One for one school.
ਠੀਕ ਆ। ਪੋਇਮ ਆਉਂਦੀ ਕੋਈ? ਨਹੀਂ ਆਉਂਦੀ?
ਕੋਈ ਆਉਂਦੀ ਤੇ ਹੈਗੀ।
ਨਹੀਂ ਆਉਂਦੀ।
ਆਉਂਦੀ।
ਆਉਂਦੀ ਤੇ ਸੁਣਾ ਦੇ।
ਸੁਣਾ ਦੋ।
ਨਹੀਂ ਆਉਂਦੀ।
ਤੇ ਇੱਧਰ ਫਰੂਟ ਚਾਟ ਦੀ ਕਟਿੰਗ ਹੁੰਦੀ ਹੋਈ। ਫਰੂਟ ਚਾਟ ਹੀ ਕਹਿੰਦੇ ਆ, ਮੈਨੂੰ ਇੰਨਾ ਪਤਾ ਪਤਾ ਨਹੀਂ ਹੁੰਦਾ।
ਉੱਤੇ ਹੋ ਗਿਆ ਕਿ ਥੱਲੇ ਸਾਰਾ?
ਤੇ ਮੁੰਡੇ ਸਪਲਾਈ ਕਰਦੇ ਹੋਏ।
ਪਹਿਲਾਂ ਇੱਧਰ- ਇੱਕ ਜਿਹੜਾ ਇੱਧਰ ਫੜਾ ਪੇੜੋ, ਇੱਕ ਨਾਲ ਉੱਧਰ ਚੱਲ ਜਾਓ, ਇੱਕ ਨਾਲ ਇੱਥੇ ਰਹੋ। ਉੱਪਰ ਇੱਕ ਨਾਲ ਉੱਪਰ ਪਾਈ ਜਾਓ, ਜਿਹੜੇ ਉੱਤੇ ਗੈਸਟ ਆ।
ਹੁਣ ਉੱਤੇ ਜਿਹੜਾ ਵਾ ਥੱਲੇ ਹੋ ਗਿਆ।
ਥੱਲੇ ਇੱਕ ਦੇ ਥੱਲੇ ਇੱਕ ਟਰੇ ਲੈ ਜਾਓ ਦੋਰੇ।
ਹਾਂ, ਥੱਲੇ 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 ਪਹਿਲਾਂ ਗੇੜਾ ਮਾਰੋ।
ਥੱਲੇ ਇੱਕ ਦੋਹਰਾ ਫੇਰਾ ਲਾ ਦੇ ਨਾ, ਥੱਲੇ ਨਾ ਕੋਈ ਰਹਿ ਗਿਆ।
ਇੱਧਰ ਸਾਡੇ ਹਲਵਾਈ ਸਾਹਿਬ, ਇਹਨਾਂ ਦਾ ਸਾਰਾ ਕੰਮ ਆ ਤੇ ਸਾਰਾ ਜੋ ਢਿੱਡ ਭਰਨੇ ਜਿੰਨਿਆਂ ਦੇ ਇਹਨਾਂ ਨੇ ਭਰਨੇ
ਸਹੀ ਗੱਲ।
ਹੈ। ਤੇ ਬੜਾ ਹਿਸਾਬ ਕਿਤਾਬ ਰੱਖਣਾ ਪੈਂਦਾ, ਕਿਉਂ ਜੀ? ਵੀ ਇੰਨੀ ਸਬਜ਼ੀ 'ਚ ਕੀ ਪਾਉਣਾ, ਕਿੰਨਾ ਪਾਉਣਾ ਕਿ ਨਹੀਂ। ਸਬਜ਼ੀ ਤੇ ਚਾਰ ਬੰਦੇ ਦੀ ਬਣਾਉਣੀ ਔਖੀ ਹੋ ਜਾਂਦੀ ਹੈ ਤੇ ਇਹਨਾਂ ਨੂੰ ਪੂਰਾ ਭੇਤ ਹੁੰਦਾ ਕੀ ਕਰਨਾ, ਕਿੰਨੇ ਬੰਦਿਆਂ ਦੀ ਕਿੰਨੀ ਸਬਜ਼ੀ। ਇੱਧਰ ਪਕੌੜਾ ਸ਼ਕੌੜਾ ਵਧਿਆ, ਪਾਪੜ ਨਿਕਲ ਗਏ ਆ, ਖੁਰਪਾ ਫਿਰਦਾ ਹੋਇਆ ਸਬਜ਼ੀ ਦੇ ਵਿੱਚ ਤੇ ਚੈਕਿੰਗ ਹੋ ਰਹੀ ਹੈ ਕਿੰਨਾ ਪਾਣੀ ਪੈਣਾ ਹੈ। ਇਹ ਖੁਰਪਾ ਫੇਰਨਾ ਬੜਾ ਔਖਾ, ਕਿਉਂ ਜੀ? ਵਿਆਹ ਸ਼ਾਦੀ ਸਾਰੀ ਦਿਹਾੜੀ ਫੇਰਨਾ ਪੈਂਦਾ ਕਿ ਨਹੀਂ ਖੁਰਪਾ ਜਿਹੜਾ ਲਗਾਤਾਰ ਚੱਲਦਾ ਕੰਮ?
ਹਾਂਜੀ। ਤੇ ਹੁਣ ਪੰਜ ਛੇ ਛੇ ਮਾਰਾਂਗੇ ਆ। ਹੁਣ ਦੀ ਰੋਟੀ ਬਣਾਈ ਆਖਣਾ ਜਰਾ ਦੂਜੇ ਘਰ ਬਣਾਓ ਰਾਤ ਦੀ।
ਆਹੋ ਆਹੋ, ਚਾਰ ਸੌ ਚਾਲੀ ਆ ਹੈ।
ਹਾਂਜੀ, ਤੇ ਮੈਂ ਚਾਰ ਘਰ ਫਿਰਿਆ ਇਕੱਲਾ ਹੀ।
ਆਹਾ।
ਤਗੜਾ ਤਗੜਾ ਤੂੰ।
ਤੇ ਇੱਧਰ ਸਾਡੇ ਅੰਕਲ ਜੀ, ਜੋ ਸਾਰੀ ਵਿਆਹ ਦੀ ਜ਼ਿੰਮੇਵਾਰੀ ਇਹਨਾਂ ਤੇ ਹੀ,
ਠੀਕ ਹੈ ਜੀ, ਠੀਕ ਹੈ।
ਇਹਨਾਂ ਇਹਨਾਂ ਦੇ ਮੋਢੇ ਤੇ ਭਾਰ ਹੀ ਸਾਰਾ।
ਵੀਰਾਂ ਦੇ ਸਿਰ ਤੇ।
ਕਿਉਂ ਅੰਕਲ ਜੀ? ਤੇ ਬੜੀ ਵਧੀਆ ਨਿਭਾਈ ਇਹਨਾਂ ਨੇ।
ਕਰਨਾ ਚਾਹੀਦਾ ਜੀ।
ਆਹੋ।
ਜਿੱਥੇ ਜ਼ਿੰਮੇਵਾਰੀ ਲਈ ਹੋਵੇ ਫਿਰ ਪੂਰੀ ਨਿਭਾਉਣੀ।
ਇਹ ਇਹੋ ਜਿਹੇ ਇਨਸਾਨ ਆ ਵੀ ਵੇਖ ਲਓ ਤੇ ਰੂਹ ਹੀ ਖੁਸ਼ ਹੋ ਜਾਂਦੀ ਹੈ ਤੇ ਮਨ ਖੁਸ਼ ਹੋ ਜਾਂਦਾ ਵੇਖ ਕੇ। ਬਾਕੀ ਇੱਧਰ ਤੇ ਕੰਮ ਚੱਲਦਾ ਹੀ ਰਹਿਣਾ ਅਜੇ ਸ਼ਾਮਾਂ ਤੱਕ। ਤੇ ਪਕੌੜਾ ਪਕੌੜਾ ਵਧਿਆ ਵਾ ਤੇ ਬੀਬੀਆਂ ਪਾਉਣਗੀਆਂ ਲਿਫਾਫਿਆਂ 'ਚ, ਫਿਰ ਤੁਰਦੀਆਂ ਬਣਨਗੀਆਂ।
ਕਿਉਂ ਅੰਕਲ ਜੀ?
ਹਾਂ, ਠੀਕ ਠੀਕ।
ਹੋਰ ਕਿਹੜਾ ਇਦਾਂ ਥੋੜੀ ਛੱਡਦੇ ਨੇ।
ਹਾਂ, ਵਧੀਆ ਪਾਉਣਾ ਹੀ ਆ ਕਿ
ਆਹੋ, ਇਹ ਲਿਫਾਫੇ ਪਊ ਤੇ ਫੇਰ ਹੀ ਇਹ ਵਰਤਿਆ ਜਾਣਾ।
ਫੇਰ ਹੀ ਵਰਤਿਆ ਜਾਣਾ, ਚੰਗਾ ਵਰਤਾਇਆ ਜਾਊ ਮੁੱਕਣੀ ਆ।
ਆਹੋ, ਇਹ ਫੇਰ ਹੀ ਮੁੱਕੂਗਾ।
ਇਹ ਗੁਰੂ ਕਾ ਲੰਗਰ ਆ।
ਆਹੋ, ਇਹ ਗੁਰੂ ਕਾ ਲੰਗਰ ਆ, ਟੁੱਟ ਵਰਤਦਾ ਤੇ ਵਾਧੇ ਹੀ ਰਹਿੰਦੇ, ਵਾਧੇ ਹੀ।
ਹਾਂ,
ਗੁਰੂ ਨਾਨਕ ਦਾ ਲੰਗਰ ਆ ਇਹ, ਇਹ ਨੀ ਘਟਦਾ, ਇਹ ਵਾਧਾ ਹੀ ਹੁੰਦਾ ਵਾ।
ਚੱਲਦਾ ਹੀ ਜਾਊ।
ਹਾਂ, ਜੋ ਜੀ ਛਕੇ ਉਹ ਕਦੇ ਨਾ ਥਕੇ ਹੈ, ਜੋ ਆਵੇ ਸੋ ਰਾਜੀ ਜਾਵੇ ਤੇ ਢਿੱਡ ਭਰ ਕੇ ਜਾਵੇ।
ਸੋ ਹਾਂ, ਢਿੱਡ ਭਰ ਕੇ।
ਇੱਧਰ ਬੀਬੀਆਂ ਫਰੂਟ ਚਾਟ ਨੂੰ ਟੱਕਰ ਗਈਆਂ ਵਾ।
ਬਈ ਪਤਾ ਆ ਵੀ ਨਹੀਂ ਗਾਣੇ ਦੀ ਥੋੜੀ ਗੱਲ ਕਰ, ਇਹ ਕਰੀਏ ਤਾਂ ਕਰ।
ਆਹੋ ਮੌਕਾ ਹੁੰਦਾ ਵਾ ਬੀਬੀਆਂ ਜਦੋਂ ਬਹਿ ਕੇ ਖਾਂਦੀਆਂ, ਨਹੀਂ ਤੇ ਆਪਣੇ ਹੱਥ ਆਪ ਹੀ ਛੱਡਣੇ ਪੈਂਦੇ ਆ।
ਹੂੰ। ਨਹੀਂ ਤੇ ਆਪਣੇ ਹੱਥ ਤੇ ਦੌੜੇ ਦੌੜੇ, ਆਹ ਫੜ ਲਓ, ਉਹ ਫੜ ਲਓ, ਪਾਣੀ ਨਹੀਂ।
ਖਾਣ ਪੀਣ ਦਾ ਸਵਾਦ
ਆ ਫੜ ਲੋ, ਉਹ
ਨਾ
ਨਹੀਂ ਆਉਂਦਾ।
ਫੜ ਲੋ, ਬੜੀ ਜਾਨੀ ਆ ਫੜ ਲੋ,
ਆਪੇ ਪਕਾ ਕੇ ਆਪੇ ਕਿੱਥੇ ਖਾਣ ਲੱਗਦਾ।
ਮੈਂ ਤਾਂ ਸਿੱਧਾ ਗੁਰੂ ਖਾਣ ਨੂੰ ਮੇਰੇ ਉਦਾਂ ਠੰਡੀ ਹੋ ਜਾਂਦੀ ਆ, ਮਜ਼ਾ ਹੀ ਨਹੀਂ ਆਉਂਦਾ ਖਾਣ ਦਾ।
ਆ ਫੜ ਲੋ, ਉਹ ਫੜ ਲੋ, ਆ ਫੜ ਲੋ, ਉਹ ਫੜ ਲੋ, ਆ ਫੜ ਲੋ, ਉਹ ਫੜ ਲੋ।
ਚੱਲ ਅੱਜ ਗਰਮ ਗਰਮ ਖਾਈ ਜਾਓ।
ਗਰਮ ਕਿਤੇ ਸਵਾਦ ਨਹੀਂ ਹੁੰਦਾ ਉਹ।
ਉਹ ਨੀ ਸਵਾਦ ਰਹਿੰਦਾ।
ਨਾ।
ਫਿਰ ਨੱਠੇ ਭੱਜੇ ਖਾਣੀ, ਕਦੀ ਹੱਥ 'ਚ ਰੱਖ ਕੇ ਖਾ ਲਓ, ਕਦੀ ਉਹ ਕਦੀ ਸਾਡਾ ਤਾਂ ਟਾਈਮ ਸਾਨੂੰ ਕੋਈ ਕਰ ਨਹੀਂ ਦਿੰਦਾ।
ਇੱਥੇ ਆ ਵੀ ਹੁੰਦੇ ਆ।
ਨੱਠੇ ਭੱਜੇ ਖਾਣੀ ਤੇ ਫਿਰ ਵੀ ਕੁੱਤੇ ਖਾਣੀ।
ਆਹੋ।
ਨਾ ਉਹਦੇ ਵੱਲੋਂ ਇੱਕ।
ਉਹ ਆਵੇ ਖੁਸ਼ ਹੋਈ ਜਾਂਦਾ ਈ, ਉਹਦਾ ਮੂੰਹ ਨਾ ਵੱਜੇ ਕਿਤੇ ਨਾਲ,
ਉਹ ਆਂਦਾ ਮੈਨੂੰ ਥੱਲੇ ਤਾਰ ਦੇ। ਦੋ ਵਾਰੀ ਡਿੱਗਣ ਲੱਗਾ ਇੱਥੇ ਬਿਠਾਇਆ।
ਜਿਆਦਾ ਮੂੰਹ ਵੱਜ ਗਿਆ ਨਾਲ ਤੇ ਉਹਨੇ ਹੋ ਜਾਣਾ ਨਾਲ ਹੀ ਲਾਲ।
ਆਈ ਆ ਆ ਗਿਆ ਚੁੱਪ ਜੀ, ਚੁੱਪ ਜੀ। ਇਹ ਕਿਤੇ ਬੀਂਦਾ।
ਇਹਦਾ ਮੁੰਡਾ ਮਾਸੀ ਦਾ ਆ, ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨੀ,
ਹਾਂ, ਮੈਨੇ ਆਈਆਂ ਕਿ।
ਉਹਦੇ ਵਿੱਚ ਵੱਜ ਜਾਂਦਾ ਸਿੱਧਾ ਟਰੱਕ ਨੀ,
ਹਾਂ, ਟਰੱਕ ਨਹੀਂ ਵੱਜਾ, ਗੱਡੀ ਵੱਜੀ।
ਗੱਡੀ ਵੱਜੀ। ਤੇ ਚਲੋ ਹੁਣ ਗਾਣੇ ਦੇ ਹਿਸਾਬ ਨਾਲ ਟਰੱਕ ਕਹਿਣਾ ਪਿਆ, ਉਦਾਂ ਵੱਜੀ ਗੱਡੀ ਸੀ।
ਹਾਂ।
ਤੇ ਮੁੰਡਾ ਚਲਾਉਂਦਾ, ਡਰਾਈਵਰੀ ਕਰਦਾ ਏ, ਮੁੱਛਾਂ ਰੱਖਦਾ ਕੁੰਡੀਆਂ।
ਹਾਂ, ਤਾਜ਼ੀਆਂ ਤਾਜ਼ੀਆਂ।
ਜੇ ਫਰਿੱਜ ਖਰਾਬ ਹੋ ਜੇ ਭਾਈ ਇਹਦੀਆਂ ਮੁੱਛਾਂ ਨਾਲ ਡੋਲੂ ਟੰਗ ਲਓ, ਦੁੱਧ ਵਾਲਾ ਖਰਾਬ ਨਹੀਂ ਹੁੰਦਾ। ਰਾਤ ਟੰਗ ਕੇ ਤੇ ਖਿਲਾਰ ਛੱਡੋ ਇਹਨੂੰ, ਦੋਵਾਂ ਬੰਨੇ ਟੰਗਿਆ ਜਾਂਦਾ। ਆਂਦੇ ਆਂਦੇ ਨਾ ਮੁੱਛ ਤੇ ਨਿੰਬੂ ਖਲੋਂਦਾ ਨਿੰਬੂ, ਇਹਦੀ ਮੁੱਛ ਤੇ ਸੇਬ ਖਲੋ ਜਾਂਦਾ।
ਹਾਂ, ਜਿੱਡੀ ਤਗੜੀ ਆ।
ਤੇ ਅਸੀਂ ਤੇ ਵੈਸੇ ਹੀ ਥੱਲੇ ਨੂੰ ਰੱਖੀਆਂ। ਉਹ ਉਹ ਨੀ ਹੁੰਦਾ ਕੀ ਆਂਦੇ ਹੁੰਦੇ ਨਿਆਣੇ ਤਿਲਕਦੇ ਜਿੱਤੋਂ, ਪੰਘੂੜਾ ਜਿਹਾ ਜਿਹੜਾ, ਉਹਦੇ ਵਾਂਗੂ ਵੈਸੇ ਇੱਥੇ ਮੱਖੀ ਪਵੇ ਤੇ ਆਉਂ ਨੂੰ ਆ ਜਾਂਦੀ ਆ, ਇੱਥੇ ਪਵੇ ਤੇ ਆਉਂ ਚੱਲ ਜਾਂਦੀ ਆ।
ਉਹ ਪੰਘੂੜਾ ਜਿਹਾ, ਹਾਂ, ਸਲਿੱਪ ਵਾਲਾ। ਇਹ ਤਾਂ ਮੱਗੀ ਨਹੀਂ ਜਾਂਦੀ।
ਇਹ ਤਾਂ ਮੱਖੀ ਨਹੀਂ ਉਹਦਾ ਜਾਂਦੀ, ਮੱਖਾ ਹੀ ਜਾਂਦਾ। ਤੇ ਇੱਧਰ ਪ੍ਰਾਹੁਣੇ ਸਾਡੇ ਸੈਰ ਸੂਰ ਕਰਨ ਡੇ।
ਤੇ ਬੱਚੇ ਖਿਡੌਣੇ ਖਿਡਾਣੇ ਖਰੀਦਦੇ ਹੋਏ।
ਮਾਸੜ ਜੀ ਵੀ ਖਰੀਦਣ ਡਿਆ।
ਸਾਡਾ ਮਾਸੜ ਵੀ ਇੱਕ ਕਾਰ ਖਰੀਦਣ ਡਿਆ। ਓ ਵੇਖੋ ਕਿੱਥੇ ਆ ਭਾਈ, ਉਹ ਮਾਸੜ ਸਾਡਾ ਭਗਾਨਾ ਖਰੀਦਣ ਡਿਆ, ਕਾਰਾਂ ਖਰੀਦਣ ਡਿਆ, ਕਾਰਾਂ ਨਿੱਕੀਆਂ ਨਿੱਕੀਆਂ। ਉਹਦਾ ਵੀ ਡਰਾਈਵਰ ਆ ਤੇ ਗੱਡੀਆਂ ਗੁੱਡੀਆਂ ਦਾ ਸ਼ੌਂਕ ਹੁੰਦਾ ਡਰਾਈਵਰਾਂ ਨੂੰ, ਤੁਹਾਨੂੰ ਪਤਾ। ਤੇ ਨਿਆਣਿਆਂ ਨੂੰ ਵੀ ਗੱਡੀਆਂ ਲੈ ਲੈ ਦੇਣ ਡਏ ਆ ਦਵਾ ਦਵ।
ਆ ਬੈਠੀ ਸਾਡੀ ਕੁੜੀ,
ਘੋੜਾ ਜਿਹਾ ਤਾਂ ਉੱਥੇ ਰਹਿ ਗਿਆ ਆਪਣਾ ਉੱਥੇ ਮੇਜ਼ ਤੇ ਪਿਆ
ਦੱਸੋ ਜੀ ਕੋਈ।
ਜੋ ਖਾਈ ਜਾਂਦੀ ਸਵੇਰ ਦੀ,
ਪੂਛ ਥੱਲੇ ਲੈ ਗਿਆ ਘੋੜਾ ਜਿਹਾ।
ਨਹੀਂ ਨਹੀਂ, ਖਾਲੀ ਬੈਠੀ।
ਕੁੱਖ ਨਹੀਂ ਛੱਡਣ ਦੀ, ਬਸ ਫੋਨ ਵੇਖੀ ਜਾਂਦੀ ਸਵੇਰ ਦੀ, ਪਬਜੀ ਖੇਡੀ
ਪੂਛ ਉਹਨੇ ਲਾਤੀ ਤੇ ਉਹ ਥੱਲੇ ਰਹਿ ਗਿਆ ਤੇ ਘੋੜਾ
ਦੱਸੋ ਦੱਸੋ ਕੋਈ ਵਿਚਾਰ।
ਜਾਂਦੀ। ਵਿਚਾਰ ਸਹਿਯੋਗ ਯੋਗ।
ਨਾਨਕਿਓਂ ਆਈ ਆ ਕੱਲ, ਸੇਵਾ ਹੋਈ ਕਿ ਨਹੀਂ ਪੂਰੀ?
ਪੂਰੀ। ਦੂਜੀ ਸੇਵਾ ਹੋਈ ਹੈ।
ਦੂਜੀ ਸੇਵਾ।
ਦੂਜੀ ਹੋਈ ਆ, ਦੂਜੀ ਬਹੁਤ ਜ਼ਿਆਦਾ ਹੀ ਹੋਈ ਆ।
ਆ ਆ ਗਈ ਸਾਡੀ ਭੂਈ ਥਾਲੀ ਫੜ ਕੇ। ਭੂਈ ਦਾ ਵੀ
ਦੂਜੀ ਘੱਟ ਹੋਈ ਆ, ਦੂਜੀ ਜ਼ਿਆਦਾ ਹੀ ਹੋਈ ਆ।
ਆ ਮੁੰਡਿਆਂ ਦੀ ਭੂਆ,
ਇਹਨੇ ਸ਼ਾਮ ਨੂੰ ਕਹਿਣਾ ਮੈਂ ਕੋਈ ਨਹੀਂ ਖਾਧਾ।
ਆ ਮੁੰਡਿਆਂ ਦੀ ਭੂਆ ਆਪਣੀ,
ਆ ਵੇ।
ਆ ਪਲੇਟ 'ਚ ਨੇ ਰੱਖਿਆ ਚੂਹਾ।
ਤੇ ਉਹ ਤੋਂ ਸ਼ੰਮੀ ਚਾਚੂ ਆਉਂਦੇ ਆ ਤੇ ਮੌਕਾ ਵੇਖ ਕੇ ਵੇਖ ਕੇ
ਇੱਕ ਆ ਕੁੜੀ ਸਾਡੀ, ਦੱਸੋ ਕੋਈ ਵਿਚਾਰ। ਭੱਜੀ ਜਾਂਦੀਆਂ ਜੇ।
ਆ ਪ੍ਰਸਾਦ ਦੇ ਯਾਰ ਕੀ ਕਰਨਾ।
ਸੇਵਾ ਪਾਣੀ ਕਿਹੋ ਜਿਹੀ ਹੋਇਆ ਗੱਲ।
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਧੰਨਵਾਦ।
ਬਹੁਤ ਵਧੀਆ ਭਰਾ, ਧੰਨਵਾਦ ਤੁਹਾਡਾ।
ਹਾਂ, thank you very much.
ਸੇਵਾ ਪਾਣੀ ਉਹਨੂੰ ਪੁੱਛਣ ਡਿਆ ਮੈਂ ਕੱਲ।
ਮੈਂ ਐ ਐਸ਼ ਨੂੰ ਕਹਿਣ ਡਿਆ ਮੈਂ ਕੱਲ ਨਾਨਕੇ ਆਈ, ਸੇਵਾ ਪਾਣੀ ਕਿੱਦਾਂ ਦਾ ਹੋਇਆ?
ਦੱਸ ਨਹੀਂ ਸੇਵਾ ਪਾਣੀ।
ਆਂਦੀ ਬੜਾ।
ਸੇਵਾ ਪਾਣੀ ਇਦਾਂ ਕਹਿਣ ਡਿਆ ਜਿੱਦਾਂ ਤੰਦੂਰ ਤੇ ਇਹਦੀ ਡਿਊਟੀ।
ਮੈਂ ਕਿਹਾ ਸੇਵਾ ਪਾਣੀ ਕਿੱਦਾਂ ਦਾ ਹੋਇਆ? ਆਂਦਾ ਉਹ ਆਂਦੀ ਠੀਕ ਹੋਇਆ। ਆਂਦਾ ਦੂਜਾ ਦੂਜੀ ਸੇਵਾ ਪਾਣੀ ਹੋਈ ਲੱਗਦਾ ਜਿੱਦਾਂ ਤੂੰ ਬਣ ਕੇ ਆਈ। ਉਹ ਖਲੋਤੀ
ਤੁਹਾਨੂੰ ਹੁਣ ਗੱਲ ਕੋਈ ਨਹੀਂ, ਬੱਚਿਆਂ ਨੂੰ ਨਾ ਨਹੀਂ ਪਚਣ ਡਏ, ਗੱਲ ਕੋਈ ਨਹੀਂ ਹੋਰ।
ਤੇ ਤੁਸੀਂ ਖਾਈ ਜਾਓ।
ਹਾਂ, ਖਾ ਲਓ ਅੱਜ ਲਾਸਟ ਵਾਰ ਬਸ।
ਕੋਈ ਗੱਲ ਨੀ, ਪਹੁੰਚਾਉਂਦੇ ਘਰ ਜਾ ਕੇ,
ਆਹ
ਆਹੋ, ਬਸ ਆ ਲਾਸਟ ਸਮਾਗਮ ਹੀ, ਲਾਸਟ ਪ੍ਰੋਗਰਾਮ ਹੀ।
ਟੈਨਸ਼ਨ ਨਾ ਲਓ।
ਹਮ, ਸਮਾਗਮ ਹੀ ਚੜ ਅਜੇ ਆਪ ਦ- ਦੋ ਹੀ ਖਾਧੀਆਂ ਤੇ ਚੜ
ਹੁਣ ਵੇਖੀ ਜੋ ਵੀ ਆ
ਹੁਣ ਸਾਡੇ ਘਰ ਆ ਜਾਣਾ,
ਗਈਆਂ।
ਚੜਨ ਵਾਲੀ ਕਿਹੜੀ ਗੱਲ ਚ ਪੁੱਤ,
ਕਿਉਂ?
ਹੁਣ ਹੁਣ ਸਾਡੇ ਘਰ ਆ ਜਾਣਾ।
ਜਿਹੜਾ ਕੋਈ ਵੀ ਪ੍ਰੋਗਰਾਮ ਹੋਵੇ ਨਾ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੁੰਦਾ ਤੇ ਉਹਨੂੰ ਸਮਾਗਮ ਹੀ ਕਿਹਾ ਜਾਂਦਾ।
ਸਾਡੇ ਘਰ ਘਰ ਸਾਡੇ ਘਰ
ਹੈਂ? ਸਮਾਗਮ।
ਹਾਂ,
ਲੰਗਰ ਗੁਰੂ ਦਾ ਹੀ ਚੱਲਦਾ ਜਿੱਥੇ ਚੱਲਦਾ।
ਪਾਸਟਰ ਹੋਇਆ ਫਿਰ ਆਪਾਂ ਵੀ ਏਦਾਂ ਲੰਗਰ ਲਾਉਣਾ।
ਲੰਗਰ ਗੁਰੂ ਦਾ ਹੀ ਆ।
ਚਲੋ ਜੋ ਵੀ
ਇਹ ਲੰਗਰ ਨਹੀਂ
ਇਹ ਟੁੱਟ ਵਰਤਦਾ ਟੁੱਟ।
ਆ, ਸਹੀ ਗੱਲ। ਤੁਹਾਡੇ ਸਾਹਮਣੇ ਟੁੱਟ ਵਰਤਣ ਡਿਆ।
ਦੋ ਬੀਬੀਆਂ ਦੇ ਥਾਲੀਆਂ ਭਰੀਆਂ ਹੋਈਆਂ ਨੇ। ਪਾਪਾ ਦੀ ਵੀ ਬਣਾ ਪਿੱਛੇ
ਜਾਣ ਡਈ ਆ ਜਿੱਦੇ ਤੁਸੀਂ ਆਵਾਜ਼ਾਂ ਮਾਰਦੇ ਇਹ ਸ਼ਗਵਿੰਦਰ ਇਹ ਰਿੰਪਲ, ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ ਹੈ।
ਪਿੱਛੇ। ਪਲੇਟ ਵੱਲ ਫੋਕਸ ਕਰ।
ਥਾਲੀਆਂ ਸਾਡੀਆਂ ਵੇਖ ਕਿੱਡੀਆਂ ਪੀਂਦੀਆਂ ਇਹਨਾਂ ਨੂੰ ਹਨਾ।
ਚੱਲ।
ਅੰਮਾ ਜੀ।
ਕੁੜੀ ਚੱਲ ਜਾਣਾ ਅੱਜ? ਹੈਂ, ਚੱਲ ਜਾਣਾ ਕਿ ਰਹਿਣਾ ਹੀ?
ਅੱਜ ਗੁੱਡੀ ਚੱਲੀ ਬਦਲਣਾ।
ਲੈ ਆਉਣਾ ਦੂਜਾ ਇਹਨੂੰ।
ਆਹ ਬੰਦਾ ਮੂਲੀਆਂ ਹੀ ਖਾਈ ਜਾਣ ਡਿਆ ਨੂੰ ਪਤਾ ਨੀ ਕੀ ਲੱਭਦਾ।
ਰੋਟੀ ਖਾਣ ਦੀ ਟਾਈਮ ਹੋਈ।
ਸ਼ਾਮਾਂ ਨੂੰ ਦੱਸੂ, ਸ਼ਾਮਾਂ ਨੂੰ,
ਮੁੜ ਕੇ ਇਹਦੇ ਲਾਗੇ ਕੋਈ ਨਹੀਂ ਬਹਿ ਸਕਦਾ।
ਸ਼ਾਮਾਂ ਨੂੰ ਦੱਸੂਗਾ।
ਇਹਨੇ ਮੂਲੀਆਂ ਬੜੀਆਂ ਖਾਧੀਆਂ, ਜਿਹਦੇ ਲਾਗੇ ਘੱਟ ਹੀ ਬਿਓ। ਜਦੋਂ ਕੁੜੀ ਦੀ ਵਿਦਾਈ ਹੋਣ ਲੱਗੀ ਤੇ ਇੱਕ Song ਯਾਦ ਆ ਗਿਆ ਮੈਨੂੰ। ਜਦੋਂ ਹੋ ਮੇਰੀ ਡੋਲੀ ਮਾਏ ਅੱਖੀਆਂ ਤੋਂ ਓਹਲੇ, ਜਦੋਂ ਹੋ ਮੇਰੀ ਡੋਲੀ ਮਾਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਮੈਨੂੰ ਡੋਲੀ 'ਚ ਬਿਠਾ ਕੇ ਧਾਹਾਂ ਮਾਰ ਰੋਏ ਵੀਰੇ, ਮੈਨੂੰ ਡੋਲੀ 'ਚ ਬਿਠਾ ਕੇ ਧਾਹਾਂ ਮਾਰ ਰੋਏ ਵੀਰੇ। ਮਾਏ ਚੁੱਪ ਬੈਠੀ ਕਾਹਤੋਂ, ਕੁਝ ਮੂੰਹੋਂ ਕਿਉਂ ਨਾ ਬੋਲੇ, ਮਾਏ ਚੁੱਪ ਬੈਠੀ ਕਾਹਤੋਂ, ਕੁਝ ਮੂੰਹੋਂ ਕਿਉਂ ਨਾ ਬੋਲੇ, ਮਾਏ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ, ਮਾਏ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ। ਹਲਵਾਈ ਸੁੱਖ ਦਾ ਸਾਹ ਲੈਂਦੇ ਹੋਏ। ਇਹ ਹੁਣ ਮਜ਼ੇ ਨਾਲ ਬੈਠੇ ਹੀ।
ਆ ਮਗਰੋਂ ਆਉਂਦੇ ਆ, ਆਉਂਦੇ ਆ, ਆਉਂਦੇ ਬੇਟਾ। ਰੁਕ ਜੀ ਫਿਰ, ਇਹ ਘਰ ਨਾ ਭਾਜੀ ਹੁਣ। ਚੱਲ ਆ ਗਏ ਫਿਰ ਮਗਰ ਆ ਗਏ।